ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਤੁਹਾਡਾ ਫੇਰ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸਵੇਰ ਕੇ ਵੱਜ ਗਏ 9 ਤੇ ਤਰੀਕ ਹੋ ਗਈ ਵੀਰੋ ਅੱਜ 8 ਤੇ 8 ਮਾਰਚ ਹੋ ਗਈ ਤੇ ਸਵੇਰ ਕੇ 9:30 ਕਾ ਟਾਈਮ ਹੋ ਗਿਆ। ਤੇ ਅੱਜ ਦਿਨ ਹੋ ਗਿਆ ਵੀਰੋ ਸ਼ਨੀਵਾਰ ਤੇ ਕੱਲ੍ਹ ਨੂੰ ਐਤਵਾਰ। ਤੇ ਪਹੁੰਚੇ ਆ ਵੀਰੋ ਆਪਣੀ ਮੋਟਰ ਤੇ ਸਵੇਰੇ ਸਵੇਰੇ, ਤੇ ਕਿਉਂਕਿ ਪਾਣੀ ਲਾਇਆ ਹੋਇਆ ਆਪਾਂ ਤੁਹਾਨੂੰ ਪਿਛਲੇ ਵਲੌਗ 'ਚ ਦਿਖਾਇਆ ਸੀ, ਆਪਾਂ ਪਾਣੀ ਲਾਣਾ ਸੀ ਕਣਕ ਨੂੰ। ਤੇ ਪਹਿਲਾਂ ਆਪਣਾ ਜਿਹੜਾ ਟਰਾਂਸਫਾਰਮ ਸੀ ਉਹ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ, ਫਿਊਜ਼ ਉਡਾ ਗਿਆ ਸੀ ਤੇ ਫਿਰ ਹੁਣ ਬਿਜਲੀ ਵਾਲੇ ਲਾ ਗਏ। ਤੇ ਹੁਣ ਆਪਾਂ ਪਾਣੀ ਲਾਇਆ ਸੀ ਵੀਰੋ ਕੱਲ੍ਹ, ਤੇ ਆਪਾਂ ਤੁਹਾਨੂੰ ਦੱਸਿਆ ਸੀ ਵੀਰੋ ਉਹ ਪਿੰਡ ਵਾਲੇ ਪਿੱਛੇ ਆਪਣੇ ਕਿੱਲੇ ਨੂੰ ਪਾਣੀ ਲਾਣਾ ਸੀ ਇੱਕ ਨੂੰ, ਤੇ ਦੋ ਤਿੰਨ ਮਤਲਬ ਇੱਕ ਪਾਣੀ ਲਾਇਆ ਸੀ ਆਪਾਂ ਉਹਨੂੰ, ਤੇ ਉਸ ਤੋਂ ਬਾਅਦ ਆਪਣਾ ਪਾਣੀ ਨਹੀਂ ਲੱਗਿਆ ਸੀ, ਇਸ ਕਰਕੇ ਤੇ ਆਪਾਂ ਪਾਣੀ ਲਾਣਾ ਸੀ। ਤੇ ਕੱਲ੍ਹ ਆਪਾਂ ਵੀਰੋ ਮੋਟਰ ਚਲਾਈ ਸੀ ਤੇ ਉਸ ਤੋਂ ਬਾਅਦ ਆਪਣਾ ਅੱਧਾ ਕਿੱਲਾ ਭਰ ਗਿਆ ਸੀ, ਅੱਧਾ ਕੁ ਰਹਿ ਗਿਆ ਸੀ, ਕਿਉਂਕਿ ਉਸ ਤੋਂ ਬਾਅਦ ਲਾਈਟ ਭੱਜ ਗਈ ਸੀ ਤੇ ਥੋੜ੍ਹੀ ਲੇਟ ਆਪਾਂ ਮੋਟਰ ਚਲਾਈ ਹੈ ਤੇ 4:30 ਵਜੇ ਤੱਕ ਲਾਈਟ ਰਹਿੰਦੀ ਆ ਤੇ ਲਾਈਟ ਭੱਜ ਗਈ ਸੀ। ਤੇ ਹੁਣ ਆਪਾਂ ਨੇ ਲਾਇਆ ਹੋਇਆ ਤੇ ਅੱਧਾ ਕਿੱਲਾ ਰਹਿੰਦਾ, ਪਰ ਹੁਣ ਆਪਾਂ ਸਵੇਰੇ 8:30 ਵਜੇ ਤੇ ਲਾਈਟ ਉਡੀਕ ਰਹੇ ਹਾਂ, ਕਿਉਂਕਿ ਟਾਈਮ ਲਾਈਟ ਦਾ ਸਵੇਰੇ 8 ਵਜੇ, 8:30 ਵਜੇ ਤੋਂ 4:30 ਵਜੇ ਦਾ ਟਾਈਮ ਆ। ਪਰ ਹੁਣ 9:30 ਹੋ ਗਏ, ਘੰਟਾ ਹੋ ਗਿਆ ਆਪਾਂ ਨੂੰ ਉਡੀਕ ਰਹੇ ਹਾਂ ਲਾਈਟ, ਪਰ ਹੁਣ ਤੱਕ ਆਈ ਨਹੀਂ। ਤੇ ਬਾਕੀ ਆਪਾਂ ਜਿਹੜੇ ਗੱਠੇ ਗੁੱਠੇ ਹੋ ਗਏ ਸੀ ਆਪਣੇ, ਨਾਸਲ ਨੂਸਲ ਤੁਹਾਨੂੰ ਦਿਖਾਇਆ ਸੀ ਤੇ ਉਹ ਭਰਤੇ ਸੀ। ਤੇ ਮੌਸਮ ਦੀ ਗੱਲ ਕਰੀਏ ਵੀਰੋ, ਅੱਜ ਮੌਸਮ ਬਿਲਕੁਲ ਸਾਫ਼ ਆ, ਧੁੱਪ ਨਿਕਲ ਰਹੀ ਆ। ਤੇ ਮੌਸਮ ਵੀਰੋ ਖਰਾਬ ਵੀ ਦੱਸਿਆ ਹੋਇਆ, ਤੇ ਜਿਹੜਾ ਹੁਣ ਅਗਲਾ ਮਤਲਬ ਸ਼ੁੱਕਰ ਸ਼ਨੀਵਾਰ ਦਾ ਤੇ ਬੁੱਧਵਾਰ ਦਾ ਹੀ ਮੌਸਮ ਥੋੜ੍ਹਾ ਜਿਹਾ ਖਰਾਬ ਆ, ਮੀਂਹ ਵਗੈਰਾ ਥੋੜ੍ਹਾ ਮੋਟਾ ਹੈਗਾ, ਪਰ ਆਪਾਂ ਦੇਖੀ ਜਾਊਗੀ ਕੀ ਬਣੂਗਾ। ਪਾਣੀ ਲਾਇਆ ਹੋਇਆ ਤੇ ਇੱਕ ਹੀ ਕਿੱਲਾ ਭਰਨਾ ਵੀਰੋ ਆਪਾਂ, ਕਿਉਂਕਿ ਉਹ ਕਿੱਲੇ ਨੂੰ ਆਪਾਂ ਨੇ ਬਹੁਤ ਮਤਲਬ ਇੱਕ ਪਾਣੀ ਲਾਇਆ ਸੀ, ਉਸ ਤੋਂ ਬਾਅਦ ਪਾਣੀ ਨਹੀਂ ਲੱਗਿਆ ਸੀ, ਇਸ ਕਰਕੇ ਆਪਾਂ ਨੇ ਉਹਨੂੰ ਪਾਣੀ ਲਾਤਾ। ਤੇ ਰੇਤਲਾ ਜਿਹਾ ਖੇਤ ਆ, ਚਲੋ ਉਹ ਤੋਂ ਪੀ ਪੂ ਜੇਗਾ। ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਜ ਆਪਾਂ ਕਣਕ ਵਗੈਰਾ ਤੇ ਨਾਸਲ ਨੂਸਲ ਆਪਾਂ ਜਿਹੜੇ ਉਹਨਾਂ ਨੂੰ ਵੀ ਪਾਣੀ ਲਾ ਕੇ ਸਾਰਾ ਰੈਡੀ ਕੰਮ ਕਰਤਾ ਸੀ ਤੇ ਬਰਸੀਨ ਵੀ ਭਰਤੀ ਸੀ। ਤੇ ਹੁਣ ਦਿਖਾਉਂਦੇ ਹਾਂ ਵੀਰੋ ਆਪਾਂ ਤੁਹਾਨੂੰ ਕਣਕ ਆਪਣੀ ਤੇ ਮੋਟਰ। ਤੇ ਚਲੋ ਫਿਰ। ਤੇ ਆਹ ਦੇਖੋ ਵੀਰੋ, ਤੇ ਆਪਾਂ ਨੇ ਜਿਹੜੇ ਗੱਠੇ ਉਦਣ ਆਪਾਂ ਗੁੱਡ ਕੇ ਤੇ ਤੁਹਾਨੂੰ ਦੱਸਿਆ ਸੀ ਆਪਾਂ ਨੇ ਸਾਰੇ ਗੁੱਡਤੇ ਸੀ ਇਹ ਸਾਰੇ ਗੱਠੇ, ਤੇ ਉੱਧਰ ਵੀ ਤੇ ਇੱਧਰ ਵੀ। ਤੇ ਇਹਨਾਂ ਦੇ ਮੁੜ ਕੇ ਗੁੱਡ ਕੇ ਆਪਾਂ ਨੇ ਇੱਕ ਪਾਣੀ ਲਾਤਾ ਸੀ ਤੇ ਰਾਖ ਵਗੈਰਾ ਸਾਰੀ ਪਾਤੀ ਸੀ। ਤੇ ਉਸ ਤੋਂ ਬਾਅਦ ਆਪਾਂ ਨੇ ਵੀਰੇ ਉਹ ਵੱਟ ਦੇ ਨੇੜੇ ਨੇੜੇ ਭਿੰਡੀਆਂ ਲਾਈਆਂ ਹੋਈਆਂ ਹੁਣ। ਤੇ ਦੇਖੋ ਭਿੰਡੀਆਂ ਦੇ ਬੀਜ ਲਾਤੇ ਤੇ ਲਾ ਕੇ ਬੀਜ ਤੇ ਪਾਣੀ ਲਾਤਾ ਸੀ ਆਪਾਂ। ਤੇ ਆਪਣੇ ਟਮਾਟਰ ਵੀਰੋ ਹੋ ਰਹੇ ਆ ਤੇ ਥੋੜ੍ਹੀ ਜਿਹੀ ਨੀਚਾ ਲੱਗ ਰਹੀ ਸੀ ਇਹ ਪੇਡੇ ਤੇ ਆਪਾਂ ਨੇ ਡੰਡੇ ਲਾ ਲਾ ਕੇ ਇੱਧਰ ਹੀ ਬੰਨ੍ਹਤੇ। ਤੇ ਬਾਕੀ ਨਾਸਲ ਇੱਧਰ ਆਪਣਾ ਇਹ ਵੀ ਸਹੀ ਹੋ ਗਿਆ। ਬਾਕੀ ਉੱਧਰ ਥੋੜ੍ਹੇ ਜਿਹੇ ਗੱਠੇ ਉੱਧਰ ਵੀ ਆਪਾਂ ਨੇ ਸਾਰੇ ਭਰਤੇ ਤੇ ਇੱਧਰ ਗਾਜਰਾਂ ਗੁੱਜਰਾਂ ਲਾਈਆਂ ਸੀ ਤੇ ਇਹ ਵੀ ਆਪਾਂ ਨੇ ਅੱਜ ਇੱਕ ਅੱਧੇ ਦਿਨ 'ਚ ਸਾਰੀਆਂ ਪੱਟ ਦੇਣੀਆਂ, ਕਿਉਂਕਿ ਇੱਥੇ ਆਪਾਂ ਥੋੜ੍ਹੀ ਜਿਹੀ ਗਾਜਰਾਂ ਗੁੱਜਰਾਂ ਦੀ ਸਫਾਈ ਕਰਕੇ। ਤੇ ਉੱਧਰ ਪਾਲਕ ਦੇਖੋ ਕਿੱਡੀ ਕਿੱਡੀ ਹੋ ਗਈ। ਤੇ ਪਾਲਕ ਨੂੰ ਵੀ ਪੱਟ ਕੇ ਆਪਾਂ ਉੱਧਰ ਵੀਰੋ ਜਿਹੜੀ ਭਿੰਡੀਆਂ ਦੇ ਬੀਜ ਹੋਰ ਲਾਵਾਂਗੇ, ਕਿਉਂਕਿ ਭਿੰਡੀਆਂ ਦਾ ਮੌਸਮ ਆ ਗਿਆ। ਤੇ ਬਾਕੀ ਆਪਣੀ ਇੱਧਰ ਕਣਕ ਆ ਵੀਰੋ, ਤਾਂ ਉਹ ਸਾਹਮਣੇ ਆਪਣੀ ਦੂਜੀ ਮੋਟਰ ਆ। ਤੇ ਕਣਕ ਆਪਣੀ ਥੋੜ੍ਹੀ ਥੋੜ੍ਹੀ ਮਤਲਬ ਪੱਕਣ ਤੇ ਆ ਗਈ, ਲਾ ਲਓ, ਐਂ ਲਾ ਲਓ ਤੁਸੀਂ ਜਿਵੇਂ ਆਪਾਂ ਕਹਿੰਦੇ ਨਹੀਂ ਵੀ ਥੋੜ੍ਹਾ ਥੋੜ੍ਹਾ ਪੀਲਾਪਣ ਜਿਹਾ ਦਿਖਾਉਣ ਲੱਗੀ ਕਣਕ, ਤੇ ਜਿਹੜੇ ਆਪਾਂ ਅਗੇਤੀ ਲਾਈ ਹੋਈ ਸੀ। ਤੇ ਆਹ ਦੇਖੋ ਥੋੜ੍ਹਾ ਥੋੜ੍ਹਾ ਜਿਹਾ ਮਾਮੂਲੀ ਜਿਹਾ। ਤੇ ਬਾਕੀ ਸਰ੍ਹੋਂ ਦੇਖ ਲਓ ਵੀਰੋ, ਤੁਹਾਨੂੰ ਪਹਿਲਾਂ ਆਪਾਂ ਪਿਛਲੇ ਬਲੌਗਾਂ 'ਚ ਦਿਖਾਇਆ ਸੀ ਕਿੰਨੇ ਫੁੱਲ ਸਰ੍ਹੋਂ ਦੇ ਹੋਏ ਸੀ, ਸਾਰੇ ਫੁੱਲ ਦੇਖੋ ਸਾਰੇ ਖਤਮ ਹੋ ਗਏ ਤੇ ਸਰ੍ਹੋਂ ਮਿਸਰ ਗਈ। ਤੇ 2-4 ਦਿਨਾਂ ਤੱਕ ਇਹ ਵੀ ਵੱਢਣ ਵਾਲੀ ਹੋ ਜਾਏਗੀ ਤੇ ਫਿਰ ਵੱਢਾਂਗੇ ਆਪਾਂ। ਤੇ ਬਾਕੀ ਆਹ 3 ਕਿੱਲੇ ਪਾਣੀ ਆਪਾਂ ਲਾਏ, ਕਿੱਲਾ ਰਹਿੰਦਾ ਤੇ ਆਪਾਂ ਮੀਂਹ ਕਰਕੇ ਹਲੇ ਲਾਉਂਦੇ ਨਹੀਂ, ਤੇ ਇਹਨੂੰ ਆਪਾਂ ਲਾਤਾ ਸੀ ਤੇ ਇੱਕ ਕਿੱਲਾ ਉਹ ਪਰੇ ਰਹਿੰਦਾ। ਤੇ ਬਾਕੀ ਪਿੰਡ ਵਾਲਾ ਤਾਂ ਅੱਜ ਭਰੇ ਦੇਣਾ ਆਪਾਂ ਨੇ ਤੇ ਫਿਰ ਆਪਣਾ ਥੋੜ੍ਹਾ ਮੋਟਾ ਕੰਮ ਰਹਿ ਜਾਊਗਾ। ਬਾਕੀ ਆਪਾਂ ਮੌਸਮ ਦੇਖ ਕੇ ਫਿਰ ਲਾਵਾਂਗੇ ਉਸ ਤੋਂ ਬਾਅਦ। ਤੇ ਮੋਟਰ ਆਪਾਂ ਵੀਰੋ ਬਹੁਤ ਔਖੀ ਚਲਾਈ ਆ ਕੱਲ੍ਹ, ਕਿਉਂਕਿ ਮੋਟਰ ਤੇ ਥੋੜ੍ਹਾ ਜਿਹਾ ਜ਼ੋਰ ਲੱਗਦਾ ਮੋਟਰ ਦਾ, ਕਿਉਂਕਿ ਉਹ ਦੇਖ ਲਓ ਕਿੱਥੇ ਆ ਪਿੰਡ, ਪਿੰਡ ਤੇ ਲਾਗੇ ਆਪਣਾ ਜਿਹੜਾ ਇੱਕ ਕਿੱਲਾ, ਉੱਥੇ ਪਾਈਪ ਲਾਈਨ ਜਾ ਰਹੀ ਆ। ਤੇ ਐਂ ਵੀ ਨਹੀਂ ਵੀ ਸਿੱਧੀ ਇੱਧਰੋਂ ਆਪਾਂ ਨੇ ਦਵਾਈ ਹੋਈ ਆ, ਕਿਉਂਕਿ ਦੇਖੋ ਪਹਿਲਾਂ ਇਹ ਬਾਲ ਇਹ ਸਿਰੇ ਉੱਤਰ ਜਾਂਦਾ ਨੀਚੇ, ਨੀਚੇ ਤੋਂ ਵੀਰੋ ਉੱਥੇ ਪਹੁੰਚਾਉਂਦਾ ਇਹ ਪਾਣੀ, ਉਹ ਚੁਬੱਚੇ ਤੋਂ ਪਾਈਪ ਲਾਈਨ ਫਿਰ ਉਹ ਦੇਖ ਲਓ ਕਿੰਨੀ ਦੂਰ ਜਾਂਦੀ ਆ, ਉਹ ਇੱਧਰ ਜ਼ੋਰ ਲੱਗਦਾ। ਤੇ ਕਈ ਬਾਲ ਆਪਾਂ ਨੂੰ ਵੀਰੋ ਖੋਲ੍ਹਣੇ ਪੈਂਦੇ ਆ ਦੇਖੋ, ਤੇ ਆਹ ਬਾਲ ਤਾਂ ਚਲੋ ਖੋਲ੍ਹਣਾ ਹੀ ਪੈਂਦਾ ਤੇ ਉੱਧਰ ਬੰਦ ਕੀਤਾ ਹੋਇਆ, ਤੇ ਇੱਕ ਬਾਲ ਆ ਵੀ ਖੋਲ੍ਹਣਾ ਪੈਂਦਾ ਵੀਰੋ। ਤੇ ਪਾਣੀ ਤੇ ਇੱਕ ਬਾਲ ਆਪਣਾ ਉੱਧਰ ਫਿਕਸ ਚਲੇ ਰਿਹਾ ਚੁਬੱਚੇ ਦੇ ਕੋਲ, ਤੇ ਉੱਥੇ ਪੱਕਾ ਹੀ ਪਾਣੀ ਚਲਾਉਣਾ ਪੈਂਦਾ ਤਾਂ ਉੱਧਰ ਜਾ ਕੇ, ਨਹੀਂ ਤਾਂ ਪੈਪ ਪਾੜ ਦਿੰਦਾ ਵੀਰੋ, ਮਤਲਬ ਇੰਨਾ ਜ਼ੋਰ ਲੱਗਦਾ ਮੋਟਰ ਦਾ। ਤੇ ਬਾਕੀ ਚੱਲ ਰਿਹਾ, ਚਲੋ ਸਹੀ ਆ ਕੰਮ। ਤੇ ਬਾਕੀ ਲਾਈਟ ਦੇਖ ਰਹੇ ਆ ਵੀਰੋ, ਲਾਈਟ ਹੁਣ ਤੱਕ ਆਈ ਨਹੀਂ। ਆਹ ਦੇਖੋ ਆਪਾਂ ਨੇ ਕਦ ਦੇ ਉਡੀਕ ਰਹੇ ਆ ਵੀਰੋ। ਤੇ ਆਪਾਂ 8:30 ਵਜੇ ਵੀਰੋ ਪਹੁੰਚ ਗਏ ਸੀ ਮੋਟਰ ਤੇ, ਕਿਉਂਕਿ 8:30 ਵਜੇ ਲਾਈਟ ਆਉਂਦੀ ਆ। ਤੇ ਉਸ ਤੋਂ ਬਾਅਦ ਵੀਰੋ ਮੁੜ ਕੇ ਕਦੀ ਦੇ ਉਡੀਕ ਰਹੇ ਹਾਂ, ਪਰ ਲਾਈਟ ਹੁਣ ਤੱਕ ਆਈ ਨਹੀਂ। ਤੇ ਬਾਕੀ ਆਪਾਂ ਨੇ ਪਾਣੀ ਮਤਲਬ ਘੰਟਾ, ਅੱਧਾ ਘੰਟਾ ਜਾਂ ਆਪਣਾ ਘੰਟਾ, ਡੇਢ ਘੰਟਾ ਲੱਗੂਗਾ ਹੁਣ। ਤੇ ਅੱਧਾ ਕਿੱਲਾ ਰਹਿੰਦਾ ਤੇ ਇੱਕ ਆਪਣਾ ਕਿਆਰਾ ਭਰਤਾ ਸੀ, ਦੋ ਕਿਆਰੇ ਰਹਿੰਦੇ ਆ। ਤੇ ਬਾਕੀ ਉਸ ਤੋਂ ਬਾਅਦ ਭਰ ਕੇ ਤੇ ਫਿਰ ਦੇਖਾਂਗੇ ਕਣਕ ਨੂੰ ਦੂਜੀ ਨੂੰ ਪਾਣੀ ਲਾਣਾ ਜਾਂ ਨਹੀਂ, ਕਿਉਂਕਿ ਮੌਸਮ ਦੇਖ ਕੇ ਵੀਰੋ ਫਿਰ ਲਾਵਾਂਗੇ। ਤੇ ਬਾਕੀ ਮੌਸਮ ਦੇਖ ਲਓ, ਧੁੱਪ ਨਿਕਲ ਰਹੀ ਆ, ਸਾਹਮਣੇ ਸੂਰਜ ਕਿੱਡਾ ਨਿਕਲਿਆ ਹੋਇਆ। 9:30 ਦਾ, 9:45 ਦਾ ਟਾਈਮ ਹੋ ਗਿਆ ਮੰਨ ਲਓ ਇੱਦਾਂ। ਤੇ ਬਾਕੀ ਚਲੋ ਦੇਖਦੇ ਹਾਂ ਕੀ ਬਣਦਾ। ਤੇ ਬਾਕੀ ਵੀਰੋ, ਵੀਡੀਓ ਵਧੀਆ ਲੱਗਿਆ ਕਰੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਚਲੋ ਅਗਲੇ ਬਲੌਗ 'ਚ ਤੁਹਾਨੂੰ ਹੋਰ ਦਿਖਾਵਾਂਗੇ। ਤੇ ਇਸ ਨੂੰ ਬਲੌਗ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ। ਤੇ ਵੀਡੀਓ ਵਧੀਆ ਲੱਗੇ ਵੀਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਤੇ ਬਾਕੀ ਮੌਸਮ ਸਹੀ ਆ ਅੱਜ, ਤੇ ਦੇਖੋ ਧੁੱਪ ਨਿਕਲੀ ਹੋਈ ਆ। ਤੇ ਮੌਸਮ ਖਰਾਬ ਕਦ ਹੋ ਜੇ ਇਹ ਪਤਾ ਨਹੀਂ ਵੀਰੋ, ਕਿਉਂਕਿ ਰੱਬ ਦਾ ਕੋਈ ਪਤਾ ਨਹੀਂ, ਐ ਨਹੀਂ ਪਤਾ ਵੀ ਸ਼ਾਮ ਨੂੰ ਦੇਖੋ ਫੇਰ ਬੱਦਲ ਹੋ ਜੇ। ਤੇ ਬਾਕੀ ਦੇਖੀ ਜਾਊਗੀ। ਤੇ ਫੁੱਲ ਆਪਣਾ ਉਹ ਸਾਹਮਣੇ ਆਪਾਂ ਨੇ ਪੇਡਾ ਉਦਣ ਲਾਇਆ ਸੀ, ਉਹ ਹੋ ਗਿਆ। ਤੇ ਬਾਕੀ ਗੱਠੇ ਗੁੱਠੇ ਸਾਰੇ ਸਹੀ ਹੋ ਗਏ। ਤੇ ਚਲੋ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।